ਦੇਖ ਸਕਦੇ ਹੋ ਟੋਲ ਪਲਾਜ਼ੇ ਦੇ ਕੋਲ ਸਾਰਾ ਟਰੱਕਾਂ ਦਾ ਜਿਹੜਾ ਜਾਮ ਲੱਗਿਆ ਹੋਇਆ, ਕਿਉਂਕਿ ਕਿਸੇ ਨੂੰ ਵੀ ਜਾਣ ਨਹੀਂ ਦਿੱਤਾ ਜਾ ਰਿਹਾ। ਤਾਂ ਵੱਡੀ ਗਿਣਤੀ ਦੇ ਵਿੱਚ ਚੱਕਾ ਜਾਮ ਹੁੰਦਾ ਹੋਇਆ ਨਜ਼ਰ ਆ ਰਿਹਾ। ਦੇਖ ਸਕਦੇ ਹੋ ਤੁਸੀਂ ਜਿਹੜੇ ਸਾਰੇ ਬਲੌਕ ਕੀਤੇ ਹੋਏ ਨੇ ਤੇ ਲੋਕ ਪਰੇਸ਼ਾਨ ਵੀ ਥੋੜੇ ਬਹੁਤ ਨਜ਼ਰ ਆ ਰਿਹਾ। ਕਿਸਾਨਾਂ ਦੇ ਵੱਲੋਂ ਵੱਡੇ ਪੱਧਰ ਦੇ ਉੱਪਰ ਮੋਰਚੇ ਲਾਏ ਗਏ ਨੇ ਸੜਕਾਂ ਦੇ ਉੱਪਰ। ਤਾਂ ਕਿਸਾਨੀ ਅੰਦੋਲਨ ਇੱਕ ਪਾਸੇ ਚੱਲ ਰਿਹਾ, ਸ਼ੰਭੂ ਮੋਰਚਾ ਲੱਗਿਆ ਹੋਇਆ ਤੇ ਦੂਜੇ ਪਾਸੇ ਕਿਸਾਨਾਂ ਦੇ ਵੱਲੋਂ ਭਾਰਤ ਬੰਦ ਦੀ ਕਾਲ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਚੱਕਾ ਜਾਮ ਹੋ ਚੁੱਕਿਆ। ਦੇਖ ਸਕਦੇ ਹੋ ਇਸ ਵਕਤ ਅਸੀਂ ਖੜੇ ਹਾਂ ਨੈਸ਼ਨਲ ਹਾਈਵੇ ਸੱਤ ਦੇ ਉੱਪਰ। ਜੀ ਹਾਂ, ਦੱਸ ਦੇ ਕਿ ਐਨ ਐਚ ਸੱਤ ਦੇ ਉੱਪਰ ਖੜੇ ਹਾਂ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਕਿਸਾਨੀ ਜਿਹੜੀ ਕਾਲ ਸੀ, ਜਿਹੜੀ ਕਿਸਾਨੀ ਅੰਦੋਲਨ ਦੇ ਲਈ ਜਿਹੜਾ ਕਾਲ ਦਿੱਤੀ ਗਈ ਕਿਸਾਨਾਂ ਦੇ ਵੱਲੋਂ, ਤਾਂ ਵੱਡੀ ਗਿਣਤੀ ਦੇ ਵਿੱਚ ਚੱਕਾ ਜਾਮ ਹੁੰਦਾ ਹੋਇਆ ਨਜ਼ਰ ਆ ਰਿਹਾ। ਦੇਖ ਸਕਦੇ ਹੋ ਤੁਸੀਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਿਹਾ। ਮੈਂ ਕਹੂੰਗਾ ਕਿ ਉੱਪਰ ਤੋਂ ਜਿਹੜਾ ਪੂਰੀ ਤਸਵੀਰ ਦਿਖਾਈ ਜਾਵੇ, ਸਾਹਮਣੇ ਜਿਹੜਾ ਟੋਲ ਪਲਾਜ਼ਾ ਹੈ, ਦੇਖ ਸਕਦੇ ਹੋ ਟੋਲ ਪਲਾਜ਼ੇ ਦੇ ਕੋਲ ਸਾਰਾ ਟਰੱਕਾਂ ਦਾ ਜਿਹੜਾ ਜਾਮ ਲੱਗਿਆ ਹੋਇਆ, ਕਿਉਂਕਿ ਕਿਸੇ ਨੂੰ ਵੀ ਜਾਣ ਨਹੀਂ ਦਿੱਤਾ ਜਾ ਰਿਹਾ। ਦੱਸ ਦੇ ਕਿ ਚੱਕਾ ਜਾਮ ਸੀ ਗਿਆਰਾਂ ਵਜੇ ਤੋਂ ਇੱਕ ਵਜੇ ਤੱਕ, ਦੱਸ ਦਈਏ ਕਿ ਗਿਆਰਾਂ ਵਜੇ ਤੋਂ ਚਾਰ ਵਜੇ ਤੱਕ ਸੌਰੀ ਜਿਹੜਾ ਇਹ ਚੱਕਾ ਜਾਮ ਰਹਿਣਾ ਹੈ। ਤੇ ਉਸ ਤੋਂ ਬਾਅਦ ਜਿਹੜਾ ਹੈ ਇਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਜਿਸ ਨੂੰ ਲੋੜ ਹੈਗੀ ਹੈ ਜਾਣ ਦੀ, ਜਿਸ ਨੂੰ ਜਿਹੜਾ ਐਮਰਜੈਂਸੀ ਹੈ ਕੋਈ ਉਹ ਜਾ ਸਕਦਾ, ਕੋਈ ਹਸਪਤਾਲ ਜਾਣਾ ਚਾਹੁੰਦਾ, ਕੋਈ ਵਿਆਹ ਤੇ ਜਾਣਾ ਚਾਹੁੰਦਾ, ਕੋਈ ਸੋਗ ਪ੍ਰਗਟ ਕਰਨ ਕਿਤੇ ਜਾਣਾ ਚਾਹੁੰਦਾ, ਤਾਂ ਅਜਿਹੇ ਜਿਹੜੇ ਸਮਾਰੋਹ ਨੇ ਉੱਥੇ ਜੇ ਜਾਣਾ ਚਾਹੁੰਦਾ ਕੋਈ ਤਾਂ ਜਾ ਸਕਦਾ, ਪਰ ਅਮੂਮਨ ਤੌਰ ਤੇ ਆਵਾਜਾਈ ਸਾਰੀ ਠੱਪ ਕਰ ਦਿੱਤੀ ਗਈ ਹੈ। ਆਹ ਦੇਖ ਸਕਦੇ ਹੋ ਤੁਸੀਂ ਬਾਜ਼ਾਰ ਤੁਹਾਨੂੰ ਪਹਿਲਾਂ ਦਿਖਾਏ, ਜਿਸ ਹਿਸਾਬ ਦੇ ਨਾਲ ਸਾਰੇ ਬਾਜ਼ਾਰ ਬੰਦ ਸੀ, ਤਾਂ ਹੁਣ ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਨੇ ਟੋਲ ਪਲਾਜ਼ਾ ਦੇ ਉੱਪਰ ਜਿਹੜਾ ਨੈਸ਼ਨਲ ਹਾਈਵੇ ਦੇ ਉੱਪਰ ਟੋਲ ਪਲਾਜ਼ਾ ਬਣਿਆ, ਉੱਥੋਂ ਦੀਆਂ ਤਸਵੀਰਾਂ ਨੇ। ਲੋਕਾਂ ਨੂੰ ਹਾਲਾਂਕਿ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਜ਼ਰੂਰ ਪੈ ਰਿਹਾ, ਹਾਲਾਂਕਿ ਰੋਡ ਜਿਹੜੇ ਆ ਸਾਰੇ ਬਲੌਕ ਕੀਤੇ ਹੋਏ ਨੇ ਤੇ ਲੋਕ ਪਰੇਸ਼ਾਨ ਵੀ ਥੋੜੇ ਬਹੁਤ ਨਜ਼ਰ ਆ ਰਿਹਾ। ਪਰ ਇੱਕ ਪਾਸੇ ਕਿਸਾਨਾਂ ਦੀਆਂ ਜੇ ਮੰਗਾਂ ਦੀ ਗੱਲ ਕਰਦੇ ਤਾਂ ਸਾਰੇ ਜਿਹੜਾ ਏਕਾ ਦਿਖਾ ਰਹੇ ਨੇ, ਸਾਰੇ ਦੁਕਾਨਦਾਰ ਕਿਸਾਨਾਂ ਦੇ ਹੱਕ ਦੇ ਵਿੱਚ ਨੇ, ਵਪਾਰੀ ਕਿਸਾਨਾਂ ਦੇ ਹੱਕ ਵਿੱਚ ਨੇ, ਕਿਉਂਕਿ ਕਿਸਾਨਾਂ ਦੇ ਲਈ ਜਿਹੜਾ ਹੈ ਉਹਨਾਂ ਦੇ ਵੱਲੋਂ ਕਹਿਣਾ ਹੈ ਕਿ ਜੇ ਕਿਸਾਨ ਖੁਸ਼ ਹੋਣਗੇ ਤਾਂ ਹੀ ਸਾਡਾ ਕਾਰੋਬਾਰ ਚੱਲੇਗਾ ਤੇ ਉਸ ਤੋਂ ਬਿਨਾਂ ਜਿਹੜਾ ਅਸੀਂ ਵੀ ਅਧੂਰੇ ਹਾਂ। ਤਾਂ ਦੇਖ ਸਕਦੇ ਹੋ ਤੁਸੀਂ ਇਹ ਟਰੱਕਾਂ ਦੀ ਲੰਮੀ ਲੰਮੀ ਲਾਈਨ ਲੱਗ ਚੁੱਕੀ ਹੈ। ਲੋਕ ਜਿਹੜੇ ਵੱਖੋ ਵੱਖਰੇ ਆਪੋ ਆਪਣੇ ਸਾਧਨਾਂ ਤੇ ਆ ਰਹੇ ਸੀ, ਉਹ ਵੀ ਕੁਛ ਨਾ ਕੁਛ ਜਿਹੜਾ ਇੱਕ ਦੋ ਘੰਟੇ ਹੁਣ ਖੜਨਾ ਜ਼ਰੂਰ ਪੈ ਸਕਦਾ ਉਹਨਾਂ ਨੂੰ, ਕਿਉਂਕਿ ਜੇ ਕਿਸੇ ਨੂੰ ਐਮਰਜੈਂਸੀ ਆ ਤਾਂ ਉਸ ਨੂੰ ਹੀ ਅੱਗੇ ਜਾਣ ਦਿੱਤਾ ਜਾਏਗਾ, ਉਸ ਤੋਂ ਬਿਨਾਂ ਜਿਹੜਾ ਕਿਸੇ ਨੂੰ ਅੱਗੇ ਨਹੀਂ ਜਾਣ ਦਿੱਤਾ ਜਾਊਗਾ। ਤਾਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਨੇ ਦੇਖ ਸਕਦੇ ਹੋ ਨੈਸ਼ਨਲ ਹਾਈਵੇ ਜਿਹੜਾ ਕਿਸ ਪ੍ਰਕਾਰ ਬਲੌਕ ਹੋਇਆ ਪਿਆ। ਮੈਂ ਕਹੂੰਗਾ ਵਿਕਰਮ ਪਿੱਛੋਂ ਵੀ ਦਿਖਾਇਆ ਜਾਵੇ ਪੂਰਾ ਜਿਹੜਾ ਰੋਡ ਸਾਹਮਣੇ ਉਹ ਵੀ ਤੇ ਪਿੱਛੋਂ ਵੀ ਦਿਖਾਇਆ ਜਾਵੇ ਕਿ ਕਿਸ ਪ੍ਰਕਾਰ ਜਿਹੜਾ ਇਹ ਜਾਮ ਲੱਗਿਆ ਹੋਇਆ, ਪੂਰਾ ਟ੍ਰੈਫਿਕ ਕੰਟਰੋਲ ਜਿਹੜਾ ਕੀਤਾ ਹੋਇਆ ਕਿਸਾਨਾਂ ਦੇ ਵੱਲੋਂ, ਵੱਡੇ ਪੱਧਰ ਦੇ ਉੱਪਰ ਮੋਰਚੇ ਲਾਏ ਗਏ ਨੇ ਸੜਕਾਂ ਦੇ ਉੱਪਰ। ਤਾਂ ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਜਿਹੜੀ ਸਾਹਮਣੇ ਆ ਰਹੀ ਹੈ। ਤਾਂ ਦੱਸ ਦਈਏ ਕਿ ਜਿਹੜੇ ਆਮ ਤੌਰ ਤੇ ਜਾ ਰਹੇ ਨੇ ਜਾਂ ਜਿਹੜਾ ਆਪਣੇ ਕਾਰੋਬਾਰਾਂ ਦੇ ਉੱਪਰ ਜਾ ਰਹੇ ਉਹਨਾਂ ਨੂੰ ਰੋਕਿਆ ਜਾ ਰਿਹਾ ਕਿ ਭਾਈ ਥੋੜਾ ਦੇਰ ਜਿਹੜਾ ਤੁਸੀਂ ਵੀ ਇਸ ਦੇ ਵਿੱਚ ਯੋਗਦਾਨ ਪਾਓ, ਇਸ ਦੇ ਵਿੱਚ ਤੁਸੀਂ ਆਪਣਾ ਹਿੱਸਾ ਪਾਓ, ਕਿਉਂਕਿ ਸੰਯੁਕਤ ਕਿਸਾਨ ਮੋਰਚਾ ਦੇ ਵੱਲੋਂ ਜਿਹੜਾ ਕਾਲ ਦਿੱਤੀ ਗਈ ਸੀ। ਪਰ ਹੁਣ ਆਹ ਤਸਵੀਰ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰ ਹੈ ਨੈਸ਼ਨਲ ਹਾਈਵੇ ਦੇ ਉੱਪਰ ਜਿਸ ਹਿਸਾਬ ਦੇ ਨਾਲ ਟਰੱਕ ਖੜੇ ਕੀਤੇ ਗਏ ਨੇ, ਕਿਉਂਕਿ ਟਰੱਕ ਚੱਲ ਰਹੇ ਸੀ ਆਪੋ ਆਪਣੇ ਕਾਰੋਬਾਰਾਂ ਨੂੰ ਲੈ ਕੇ, ਵਪਾਰ ਨੂੰ ਲੈ ਕੇ।
ਲੋਡਡ ਟਰੱਕ ਨੇ, ਹਰੇਕ ਨੇ ਆਪਣੇ ਵਪਾਰ ਦੇ ਲਈ ਜਿਹੜਾ ਇਹ ਟਰੱਕ ਦੇ ਵਿੱਚ ਸਮਾਨ ਪਹੁੰਚਾਉਣਾ ਸੀ, ਪਰ ਹੁਣ ਇਹ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਖੜਦੇ ਹੋਏ ਨਜ਼ਰ ਆ ਰਹੇ ਆ। ਦੇਖ ਸਕਦੇ ਹੋ, ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਨੈਸ਼ਨਲ ਹਾਈਵੇ ਦੇ ਉੱਪਰ, ਨੈਸ਼ਨਲ ਹਾਈਵੇ ਦੀਆਂ ਇਹ ਤਸਵੀਰਾਂ ਜਿੱਥੇ ਨੈਸ਼ਨਲ ਹਾਈਵੇ ਪੂਰੀ ਤਰ੍ਹਾਂ ਦੇ ਨਾਲ ਬਲੌਕ ਹੋ ਚੁੱਕਿਆ। ਤਾਂ ਦੇਖ ਸਕਦੇ ਹੋ ਤੁਸੀਂ, ਚਾਰੇ ਪਾਸੇ ਸੰਨਾਟਾ ਛਾਇਆ ਹੋਇਆ, ਚੁੱਪਚਾਪ ਜਿਹੜਾ ਇਹ ਚਾਰ ਵਜੇ ਤੱਕ ਦੀ ਕਾਲ ਹੈ, ਤਾਂ ਇਸ ਤੋਂ ਬਾਅਦ ਖੁੱਲ ਜਾਏਗਾ ਟ੍ਰੈਫਿਕ ਤੇ ਇਸ ਤੋਂ ਬਾਅਦ ਦੁਕਾਨਾਂ, ਬਾਜ਼ਾਰ ਸਭ ਕੁਝ ਖੁੱਲ ਜਾਣਾ। ਪਰ ਫਿਲਹਾਲ ਤੁਸੀਂ ਦੇਖ ਸਕਦੇ ਹੋ ਰਾਤ ਤੱਕ ਮੀਟਿੰਗ ਚੱਲੀ ਹੈ ਕਿਸਾਨਾਂ ਦੀ ਮੰਤਰੀਆਂ ਦੇ ਨਾਲ। ਤਿੰਨ ਕੇਂਦਰੀ ਮੰਤਰੀ ਆਉਂਦੇ ਆ, ਅਰਜੁਨ ਮੁੰਡਾ ਖੇਤੀਬਾੜੀ ਮੰਤਰੀ, ਪਿਊਸ਼ ਗੋਇਲ ਤੇ ਨਾਲ ਸੀਐਮ ਮਾਨ ਵੀ ਉਸ ਮੀਟਿੰਗ ਦੇ ਵਿੱਚ ਹਾਜ਼ਰ ਰਹਿੰਦੇ ਆ, ਪਰ ਕੁਝ ਗੱਲਾਂ ਨੂੰ ਲੈ ਕੇ ਪੇਚਾ ਅੜਦਾ ਹੋਇਆ ਨਜ਼ਰ ਆਉਂਦਾ, ਖਾਸ ਤੌਰ ਤੇ ਐਮਐਸਪੀ ਨੂੰ ਲੈ ਕੇ। ਐਮਐਸਪੀ ਨੂੰ ਲੈ ਕੇ ਰੇੜਕਾ ਬਣਿਆ ਪਿਆ, ਉਸ ਦੇ ਉੱਪਰ ਬਹਿਸ ਹੁੰਦੀ ਹੈ। ਕਾਫੀ ਜ਼ਿਆਦਾ ਤਲਖਬਾਜ਼ੀ ਰਾਤ ਵਾਲੀ ਮੀਟਿੰਗ 'ਚ ਹੋਈ, ਕਿਉਂਕਿ ਸੱਤ ਘੰਟੇ ਜਿਹੜੀ ਹੈ ਰਾਤ ਮੀਟਿੰਗ ਚੱਲਦੀ ਹੈ ਛੱਬੀ ਸੈਕਟਰ ਦੇ ਵਿੱਚ। ਤੇ ਉਸ ਤੋਂ ਬਾਅਦ ਜਿਹੜਾ ਕਿਸਾਨ ਦੱਸ ਦਈਏ ਕਿ ਹੁਣ ਫੇਰ ਇੱਕ ਤੋਂ ਬਾਰ ਕਹਿ ਰਹੇ ਨੇ ਕਿ ਅਸੀਂ ਐਤਵਾਰ ਨੂੰ ਫੇਰ ਮੀਟਿੰਗ, ਅਗਲੀ ਮੀਟਿੰਗ ਜਿਹੜੀ ਐਤਵਾਰ ਨੂੰ ਹੋਣੀ ਹੈ। ਤਾਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਬਜ਼ੁਰਗ ਵੀ ਬਜ਼ੁਰਗ ਵੀ ਜਿਹੜੇ ਆ ਦੇਖ ਸਕਦੇ ਹੋ ਕਿਵੇਂ ਜਾ ਰਹੇ ਆ ਪੈਦਲ, ਕਿਉਂਕਿ ਇਹਨਾਂ ਦੇ ਵੱਲੋਂ ਵੀ ਜਿਹੜਾ ਜਾਇਆ ਜਾਣਾ ਆਪੋ ਆਪਣੇ ਕਾਰੋਬਾਰਾਂ ਦੇ ਉੱਪਰ। ਤਾਂ ਦੱਸ ਦਈਏ ਕਿ ਪਰੇਸ਼ਾਨੀ ਜ਼ਰੂਰ ਜਿਹੜੀ ਆ ਥੋੜੀ ਬਹੁਤ ਆਊਗੀ ਅੱਜ, ਪਰ ਇਹ ਕਿਸਾਨਾਂ ਦੇ ਹੱਕ ਦੇ ਲਈ ਹੈ, ਇਹ ਕਿਸਾਨਾਂ ਦੇ ਹੱਕ ਦੇ ਵਿੱਚ ਸਮਰਥਨ ਦੇਣ ਦੀ ਗੱਲ ਹੈ। ਤਾਂ ਦੱਸ ਦਈਏ ਕਿ ਹੁਣ ਜਿਹੜਾ ਅਗਲੀ ਮੀਟਿੰਗ ਐਤਵਾਰ ਨੂੰ ਹੋਣੀ ਹੈ, ਉਸ ਦਿਨ ਜਿਹੜਾ ਪਤਾ ਲੱਗੇਗਾ ਕਿ ਆਖਰਕਾਰ ਕੀ ਬਣਦਾ। ਤਾਂ ਮੈਂ ਕਹੂੰਗਾ ਕਿ ਪਿੱਛੋਂ ਜਿਹੜਾ ਪਿੱਛੋਂ ਵੀ ਦਿਖਾਇਆ ਜਾਵੇ ਦੁਬਾਰਾ ਫਿਰ ਤੋਂ ਅੱਗੋਂ ਵੀ।